ਟਰੱਕ ਦੇ ਥੱਲੇ ਆ ਕਿੰਨੇ ਡੰਗਰ ਆ ਗਏ ਆ। ਹੁਣ ਬੇਜ਼ਬਾਨੇ ਤਾਂ ਮਾਰੇ ਗਏ ਨਾ।
ਸਾਰੇ।
ਅੱਜ ਨਾ ਇਨਸਾਨੀਅਤ ਸ਼ਰਮਸਾਰ ਹੋ ਗਈ ਹੈ। ਐਡਾ ਤਗੜਾ ਕਹਿਰ ਬੇਜ਼ਬਾਨਿਆਂ ਦੇ ਉੱਪਰ ਘੜਿਆ ਹੈ ਤੇ ਇਹਨਾਂ ਦਾ ਕਸੂਰਵਾਰ ਕੌਣ ਹੈ? ਤੁਸੀਂ ਆਪ ਜਾਣਦੇ ਹੋ ਇਹਨਾਂ ਬੇਜ਼ਬਾਨਿਆਂ ਦਾ ਕੀ ਕਸੂਰ ਏ। ਇੰਨੀਆਂ ਜਾਨਾਂ, ਆ ਵੇਖੋ, ਐਡੀਆਂ ਐਡੀਆਂ ਸਿਰੇ ਦੀਆਂ ਮੱਝਾਂ, ਤੇ ਹੋਇਆ ਕੀ ਏ? ਐਕਸੀਡੈਂਟ। ਐਕਸੀਡੈਂਟ ਰੋਡ ਦੇ ਉੱਪਰ। ਆਹ ਟਰੱਕ ਸਾਹਮਣੇ ਤੁਹਾਡੇ ਨਜ਼ਰ ਆ ਰਿਹਾ ਨਾ, ਇਸ ਟਰੱਕ ਦੇ ਥੱਲੇ ਆਈਆਂ ਨੇ ਮੱਝਾਂ। ਤੇ ਜਿਹੜਾ ਡਰਾਈਵਰ ਚਲਾਉਂਦਾ ਸੀ ਨਾ, ਉਹ ਕਹਿੰਦਾ ਮੇਰੀ ਅੱਖ ਲੱਗ ਗਈ। ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ ਆ ਨਾ, ਤੇ ਉਹ ਇਸ ਚੀਜ਼ ਦਾ ਜਵਾਬ ਅੱਜ ਮੈਨੂੰ ਜ਼ਰੂਰ ਦੇਣਗੇ। ਦੱਸੋ, ਇਹਨਾਂ ਜਾਨਵਰਾਂ ਦਾ ਕੀ ਕਸੂਰ ਸੀ? ਕਸੂਰ ਉਸ ਟਰੱਕ ਵਾਲੇ ਦਾ ਕਹੀਏ ਜਾਂ ਕਸੂਰ ਉਹਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸੜਕਾਂ ਦੇ ਉੱਪਰ ਲਿਆਂਦਾ? ਆਹ ਸਾਹਮਣੇ ਤੁਹਾਡੇ ਵੇਖੋ, ਆਹ ਲਾਈਨਾਂ ਲੱਗੀਆਂ ਪਈਆਂ, ਐਡੀਆਂ ਐਡੀਆਂ ਮੱਝਾਂ ਵਿਚਾਰੀਆਂ, ਕੁਝ ਮਰ ਗਈਆਂ ਨੇ, ਕੁਝ ਤੜਫਦੀਆਂ ਪਈਆਂ ਨੇ। ਆਹ ਦੇਖੋ, ਆਹ ਵਿਚਾਰੀ ਦੀ ਲੱਤ ਇੰਨਾ।